ਹੈਲੋ ਫਰੈਂਡਸ, ਕੀ ਹਾਲ ਚਾਲ ਆ? ਅੱਜ ਆ ਪਹੁੰਚੇ ਆਪਾਂ ਫੇਰ ਕਿਚਨ 'ਚ। ਕਿਹਦਾ ਕੀ ਚੱਲਦਾ ਸਿਸਟਮ, ਇਹ ਦੇਖਦੇ ਹਾਂ।
ਖੀਰ ਬਣਦੀ ਅੱਜ।
ਹੂੰ।
ਖੀਰ ਬਣਾਈ ਅੱਜ।
ਨੂਰ ਨੇ ਖੀਰ ਖਾਣੀ ਸੀ।
ਹੋਰ ਕਿੱਦਣ ਦੀ ਗਾਹ ਪਾਉਂਦੀ ਆ, ਖੀਰ ਖਾਣੀ ਆ, ਖੀਰ ਖਾਣੀ ਆ। ਮਾਈਕ੍ਰੋਵੇਵ 'ਚ ਬਾਲ ਲਏ ਚੌਲ, ਫਿਰ ਮੈਂ ਛੇਤੀ ਬਣ ਗਈ। ਪਹਿਲਾਂ ਚੌਲ ਐਨ ਬਾਲ ਲਵੇ, ਫਿਰ ਐਨ ਛੇਤੀ ਬਣ ਜਾਂਦੀ ਆ।
ਵਾਓ।
ਲੈ।
ਦਾਖਾਂ ਹੋਰ ਛੱਡ ਦੇਣੇ ਇਹਦੀਆਂ।
ਬਹੁਤ ਸਿੱਟੀਆਂ ਨੇ, ਫਿਰ ਇੰਨੀਆਂ ਮੂੰਹ 'ਚ ਆਈ ਜਾਂਦੀਆਂ ਨੇ।
ਹੈ ਤਾਂ ਕਿਤੇ ਕਿਤੇ ਦੀ ਇਹ ਤਾਂ ਵੱਧ ਮੈਂ ਜੇਬ 'ਚ ਪਾਈ ਫਿਰਦਾ।
ਹੂੰ, ਇਹ ਤੋਂ ਵੱਧ ਐਡੀ ਇੰਨੀ ਸਾਰੀ ਲੈ ਕੇ ਆਈ ਆ, ਗਰਮੀ ਆ। ਮੈਨੂੰ ਨਹੀਂ ਜ਼ਿਆਦਾ ਵਧੀਆ ਲੱਗਦੀ, ਪਰ ਮੈਂ ਤੁਹਾਡੇ ਕਰਕੇ ਦੋਹਾਂ ਕਰਕੇ ਪਾਤੀਆਂ ਨੇ।
ਆਹ ਹਾਲੇ ਵੀ ਜੇਬ 'ਚ ਪਈਆਂ ਨੇ।
ਪਾ ਦੋ ਫਿਰ, ਸੁੱਟ ਦੋ ਉਹ 'ਚ।
ਪਾਉਣੀਆਂ ਮੈਂ ਚੱਕ।
ਸੁੱਟ ਦੋ। ਇਹ ਤੋਂ ਵੱਧ ਤਾਂ ਮੈਂ ਇਹ 'ਚ ਪਾਈਆਂ ਹੋਈਆਂ ਨੇ। ਗਰਮੀ ਕਰਕੇ ਗਰਮੀ ਕਰਕੇ ਮੈਂ ਘੱਟ ਪਾਈਆਂ ਤੀਆਂ।
ਮੈਂ ਹੈਗੀਆਂ ਮੇਰੇ ਕੋਲ ਜੇਬ 'ਚ ਹੋਰ ਹੈਗੀਆਂ ਨੇ। ਅੱਛਾ, ਖੀਰ 'ਚ ਵਧੀਆ ਲੱਗਦੀਆਂ ਨੇ ਦਾਖਾਂ।
ਹਾਂ, ਆ ਤਾਂ ਬਦਾਮ ਵੀ ਸੀਗੇ, ਫਿਰ ਮੈਂ ਕਿਹਾ ਨੂੰ ਜਾੜਾਂ ਚਾਈ ਜਾਂਦੀਆਂ ਨੇ।
ਆਪਾਂ ਜਿਹਦੇ ਵਾਸਤੇ ਲਾਈਵ ਹੋਏ ਆ, ਉਹ ਬਣੂ ਅੱਜ ਸਪੈਸ਼ਲ ਰੈਸਪੀ, ਇਮਲੀ ਵਾਲਾ
ਮਿੱਠਾ ਕੱਦੂ।
ਮਿੱਠਾ ਕੱਦੂ। ਬਹੁਤ ਜਣੇ ਕਹਿਣਗੇ ਮਿੱਠੇ ਕੱਦੂ 'ਚ ਇਮਲੀ।
ਕੁਛ ਮਰਜ਼ੀ ਪਾਈ ਜਾਓ। ਦੇਖਿਆ ਫਿਰ ਤੁਸੀਂ ਪਹਿਲਾਂ ਮੇਰੇ ਤੇ ਯਕੀਨ ਨਹੀਂ ਸੀ, ਫਿਰ ਵੀਡੀਓ ਦੇਖੀ, ਫਿਰ ਪਤਾ ਲੱਗਿਆ।
ਮੈਨੂੰ ਯਕੀਨ ਨਹੀਂ ਤਾਂ, ਪਰ ਮੈਂ ਫਿਰ ਵੈਰੀਫਾਈ ਕੀਤਾ ਵੀ ਇਮਲੀ ਵਾਲਾ ਮਿੱਠਾ ਕੱਦੂ ਬਣਦਾ ਬਣਦਾ ਹੋਏ, ਉਹਦਾ ਲੇਦਾ ਹੀ ਟੇਸਟ ਆ ਜਿਹੜਾ ਮਿੱਠਾ ਕੱਦੂ ਬਣਾਉਂਦੇ ਆਪਾਂ।
ਹਾਂ, ਕੁਛ ਵੀ ਪਾ ਲਓ। ਉਹਨੇ ਪਹਿਲਾਂ ਵੀਡੀਓ ਦੇਖੀ ਸੀ, ਉਹਦੇ ਚ ਗਿਰੀ ਉਹ ਪਾਈ ਹੋਈ ਸੀ, ਉਹਨੇ ਮੂੰਗਫਲੀ ਦੀ ਗਿਰੀ ਭੋਰ ਕੇ ਪਾਈ ਸੀ। ਹਰੇਕ ਦਾ ਆਪਦਾ ਆਪਦਾ ਤਰੀਕਾ।
ਹੂੰ।
ਲੋਕ ਤਾਂ ਕਾਜੂ ਵੀ ਪਾਉਂਦੇ ਆ, ਕਿੰਨੀ ਆਪਾਂ ਦਾਲ ਸਬਜ਼ੀਆਂ 'ਚ ਦੇਖਦੇ ਆ।
ਹਾਂ,
ਆਪਦਾ ਆਪਦਾ ਤਰੀਕਾ ਹਰੇਕ ਦਾ। ਬਸ ਖੀਰ ਤਾਂ ਬਣ ਗਈ।
ਇਹਦੇ ਵਾਸਤੇ ਸ਼ੱਕਰ ਛਾਣਨੀ ਆ ਵਿੱਚ ਖੀਰ ਵਾਸਤੇ।
ਛਾਣ ਲੈਣਾ। ਮੈਂ ਤਾਂ ਮਿੱਠਾ ਪੂਰਾ ਪੂਰਾ ਹੀ ਰੱਖਿਆ ਫਿਰ।
ਅੱਛਾ ਚਲ,
ਚੱਲ ਪਾ ਲਿਓ ਜੇ ਪਾਉਣੀ ਆ, ਆਪਦੀ ਦੇਖ ਕੇ।
ਮੈਨੂੰ ਤਾਂ ਫੇਰ ਵੀ ਵੱਧੇ ਚਾਹੀਦਾ ਹੁੰਦਾ।
ਹੂੰ, ਫਿਰ ਮੈਨੂੰ ਐਂ ਹੁੰਦਾ ਵੀ ਜਿਹਨੇ ਚੀਨੀ ਉਹ ਖਾਣੀ ਆ, ਫਿਰ ਉਹਨੂੰ ਫਿੱਕੀ ਫਿੱਕੀ ਲੱਗੀ ਜਾਂਦੀ ਹੈ।
ਹਾਂ, ਤੇਰੀ ਐਨਕ ਚੱਲ ਲੱਗਿਆ ਹੋਇਆ ਲੂੰ ਕਰ ਜਾ ਉਹਲੇ ਪਾਸੇ ਆ ਜਿੱਥੇ ਤੇਰਾ ਹੱਥ ਆ।
ਅੱਛਾ, ਉਹ ਉਹ ਤਾਂ ਲੱਗ ਗਿਆ ਆ ਜਿਹੜੀ ਇਹਦੇ ਚ ਪਾਈ ਤੀ, ਹੱਥ ਤੋਂ ਲੱਗ ਜਾਂਦਾ ਫਿਰ। ਨਿਕਲ ਜਾ। ਗਾੜੀ ਹੋ ਗਈ ਨਾ ਉਹ।
ਹਾਂ,
ਇਹ ਖੜ ਕੇ ਬਣਾਉਣੀ ਪੈਂਦੀ ਆ, ਟਾਈਮ ਬਾਹਲਾ ਲੈ ਲੈਂਦੀ ਹੈ, ਪਰ ਮੈਂ ਬਾਲ ਕੇ ਬਣਾਤੀ, ਛੇਤੀ ਬਣ ਗਈ। ਬਸ ਮੈਂ ਕਹਿੰਦੀ ਤਾਰ ਦਿੰਦੀ ਹਾਂ ਹੁਣ, ਤੇ ਪਈ ਵੀ ਗਾੜੀ ਹੋ ਜਾਂਦੀ ਹੈ।
ਇੱਕ ਫ੍ਰੀ ਦੀ ਸਲਾਹ ਦਿੰਦਾ ਮੈਂ ਤੁਹਾਨੂੰ, ਲਓਗੇ ਅਵਲਾ ਤਾਂ ਕਿਸੇ ਨੂੰ ਲੋੜ ਪਵੇ ਨਾ ਉਹਦੀ, ਜੇ ਪਵੇ ਤਾਂ ਮੇਰੀ ਰਾਏ ਫ੍ਰੀ ਦੀ ਮੰਨ ਲਿਓ। ਕਿਹੜੀ ਰਾਏ ਆ ਭਲਾ?
ਆਹੀ ਹੋਣੀ ਆ।
ਹੈਂ?
ਆਹੀ।
ਕਿਹੜੀ ਆਹੀ, ਬੋਲ ਕੇ ਦੱਸ।
ਜਿਹੜਾ ਬੰਨਿਆ ਹੋਇਆ ਪੈਰ ਤੇ ਪਲਸਤਰ।
ਹਾਂ, ਗਿਫਟ।
ਦੇਖ ਲਾ, ਬਿਨਾਂ ਕਹੇ ਬੁੱਝ ਲਈ।
ਹਾਂ, ਮਾਂ ਵੀ ਬਿਨਾਂ ਕਹੀ ਬੁੱਝ ਗਈ ਗੱਲ। ਸਲਾਹ ਕੀ ਆ? ਆਹ ਪਲਾਸਟਰ ਆ, ਠੀਕ ਆ। ਇਹ ਬਾਈ ਇਹ ਉੱਪਰੋਂ ਆ ਥੱਲੇੋਂ ਨਾ ਇਹ ਤਲਵਾਰ ਵਾਂਗੂ ਜਿਵੇਂ ਕਰਦ ਤਿੱਖੀ ਹੋਈ ਹੁੰਦੀ ਆ, ਐਂ ਤਿੱਖਾ ਹੋਇਆ ਪਿਆ।
ਇਹ ਤਾਂ ਰੂੰ ਭਰਤੀ ਵਿੱਚ। ਇਹ ਤਾਂ ਰੂੰ ਬਹੁਤ ਭਰੀ ਐ ਚ।
ਰੱਬ ਨਾ ਕਰੇ ਕਿਸੇ ਨੂੰ ਲੋੜ ਪਵੇ, ਜੇ ਲੋੜ ਪਵੇ ਤਾਂ ਬਾਈ ਉਹ ਚਿੱਟਾ ਲਵਾ ਲਿਓ, ਪਰ ਇਹ ਨਾ ਲਵਾਇਓ।
ਮੈਂ ਤੁਹਾਨੂੰ ਕਹਿ ਹਟੀ ਸੀ, ਨਹੀਂ ਨਹੀਂ।
ਮੈਨੂੰ ਤਾਂ ਇਹ ਹੋ ਗਿਆ ਮਹਾਂ ਵੀ ਉਹ ਕਹਿੰਦਾ ਵੀ ਇਹ ਬਾਰਾਂ ਤੇਰਾਂ ਸੌ ਰੁਪਈਏ ਮਹਿੰਗਾ, ਵੀ ਖਬਰਾਂ ਮਹਿੰਗਾ ਵਧੀਆ ਹੋਵੇ, ਪਰ ਇਹ 'ਚ ਇੱਕ ਫਾਇਦਾ, ਇਹ 'ਚ ਨਾ ਤਾਂ ਖਾਜ ਹੁੰਦੀ ਆ, ਨਾ ਗਰਮੀ ਆਉਂਦੀ ਆ।
ਹਾਂ, ਫਿਰ ਫਾਇਦਾ ਵੀ ਦੱਸੋ ਨਾ। ਫਾਇਦਾ ਵੀ ਆ।
ਇਹ ਦੋ ਚੀਜ਼ਾਂ ਦੇ ਜਿੱਥੇ ਫਾਇਦੇ ਨੇ, ਇਹਦਾ ਤੀਜਾ ਸਭ ਤੋਂ ਬੜਾ ਨੁਕਸਾਨ ਇਹ ਆ ਵੀ ਇਹ ਮਾਪੀ ਤੋਂ ਟੇਬਲ ਦੇ, ਜਿਹੜਾ ਸਭ ਤੋਂ ਬੜਾ ਇਹਦਾ ਨੁਕਸਾਨ ਆ, ਟੇਬਲ ਦੇਈਓ, ਟੇਬਲ ਪਿਆ। ਨੁਕਸਾਨ ਆਹ ਉੱਪਰੋਂ ਆ ਥੱਲੇ ਆਉਣਾ, ਇਹ ਤਿੱਖਾ ਹੋਇਆ ਪਿਆ ਬਲੇਟ ਵਾਂਗੂ, ਇਹਨੇ ਜ਼ਖਮ ਕਰਨ ਵਾਲਾ ਕੰਮ ਕਰਿਆ ਪਿਆ ਮੇਰੇ। ਹਲੇ ਦਿਨੇ ਤੀ ਆ, ਮੈਂ ਤਾਂ ਮਨਪ੍ਰੀਤ ਤੋਂ ਸਪੈਸ਼ਲ ਰੂੰ ਭਰਾਈ ਆ ਉੱਪਰ ਥੱਲੇ ਦੇ ਵੀ ਰੂੰ ਭਰ ਦੇ,
ਹਨਾ। ਅੱਜ ਫੇਰ ਇੱਥੇ ਖਿਸਕ ਗਈ ਰੂੰ
ਵੀ ਅਵਲਾ ਤਾਂ ਕਹਿਣ ਨੂੰ ਲੋੜ ਪਵੇ ਨਾ, ਜੇ ਬਾਈ ਪੈ ਜਾਵੇ ਤਾਂ ਇਹ ਦੇਖ ਲਿਓ ਵੀ ਇਹ ਨਹੀਂ ਲਵਾਉਣਾ ਹੈਗਾ ਕਦੇ ਵੀ। ਸਭ ਤੋਂ ਫੁੱਦੂ ਚੀਜ਼ ਇਹ। ਕਿਆ ਹੋ ਗਿਆ?
ਦੇ ਦੀ ਬੰਦ ਵੀ ਕਰਤਾ।
ਹੈਂ?
ਟੈਨਸ਼ਨ ਦੇ ਗਈ ਸੀ। ਆਹ ਨਿਕਲੀ ਗਈ। ਇੱਕ ਤਾਂ ਬਹਿੰਦੇ ਵੀ ਨਹੀਂ ਹੈਗੇ, ਨਿਕਲੀ ਜਾਂਦੀ ਆ ਰੂੰ। ਇੱਥੇ ਵੀ ਭਰਦੀ ਆ ਲਿਆ ਕੇ ਮਾੜੀ ਜਿਹੀ, ਇੱਥੇ ਕਿੱਥੇ ਕਿਤੇ ਖਾਲੀ ਆ ਗਈ।
ਬਾਅਦ ਚੋਂ ਭਰਦੀ ਹੁਣ, ਪਹਿਲਾਂ ਜਿਹੜਾ ਕੰਮ ਕਰਨਾ।
ਫਿਰ ਭੁੱਲ ਜਾਂਦੇ ਆ।
ਨਹੀਂ ਇਹ ਆ ਦੇਖੋ ਨਾ, ਜਿਹੜੀ ਆਲੇ ਦੁਆਲੇ ਮੰਨ ਲਓ ਆ ਗੈਪ ਆ ਜਿਵੇਂ ਦੀਂਦਾ, ਇਹ 'ਚ ਜਦ ਉਹਨੇ ਲਾਇਆ ਮੁੰਡੇ ਨੇ ਮੈਨੂੰ ਜਦੇ ਕਹਿ ਤਾ, ਕਹਿੰਦਾ ਐ ਮਾੜੀ ਮੋਟੀ ਲੱਤ ਹਿਲਾ ਲਾ ਆਲੇ ਦੁਆਲੇ ਨੂੰ ਵੀਰੇ, ਕਹਿੰਦਾ ਜਿੱਥੇ ਜੰਮ ਗਿਆ ਉੱਥੇ ਹੀ ਜੰਮ ਜਾਣਾ ਇਹਨੇ, ਜੇ ਲੋੜ ਪਈ ਤਾਂ ਇਹ 'ਚ ਫਿਰ ਕੋਟਨ ਭਰ ਹੋ ਜਾਂਦੀ ਆ, ਗਰਮੀ ਨਹੀਂ ਆਉਂਦੀ, ਖਾਜ ਨਹੀਂ ਹੁੰਦੀ ਹੈਗੀ। ਸਭ ਤੋਂ ਬੜਾ ਫਾਇਦਾ ਤਾਂ ਇਹ। ਪਰ ਜਿਹੜਾ ਮੈਂ ਤੁਹਾਨੂੰ ਨੁਕਸਾਨ ਦੱਸਤਾ ਵੀ ਬਲੇਡ ਵੀ ਹਲੇ ਘੱਟ ਤਿੱਖਾ ਹੋਊਗਾ, ਇਹ ਜਾਲੀ ਜਿਹੀ ਆ, ਜਾਲੀ ਜਿਹੀ ਇੰਨੀ ਤਿੱਖੀ ਆ, ਛੱਡੇ ਗੱਲ ਤੋਂ।
ਵਾਹ, ਪੰਜ ਮਿੰਟ।
ਅੱਛਾ, ਚਮਚਾ ਲੈ ਕੇ ਚੱਲੀ ਹੈ। ਇਹ ਦਾਲ ਸਬਜ਼ੀ ਦਾ ਵੀ ਪਾ ਦਿੰਦੀ ਹੁੰਦੀ ਆ ਮਨਪ੍ਰੀਤ ਜੀਆਂ ਜੰਤੂਆਂ ਨੂੰ, ਅਤੇ ਖੀਰ ਦਾ ਵੀ ਪਾਉਣ ਚੱਲੀ ਆ। ਸੋ ਇਹ ਸੀ ਮੇਰੀ ਛੋਟੀ ਜਿਹੀ ਐਡਵਾਈਸ ਤੁਹਾਨੂੰ ਸਾਰਿਆਂ ਨੂੰ। ਚਲੋ ਹੁਣ ਆਪਾਂ ਦੂਜੇ ਚੈਨਲ 'ਤੇ ਚੱਲਦੇ ਹਾਂ। ਚੈਨਲ ਦਾ ਨਾਮ ਕੀ ਆ? ਨੂਰ ਗਿੱਲ। ਨੂਰ ਗਿੱਲ 'ਤੇ ਤੁਹਾਨੂੰ ਦਿਖਾਉਂਦੇ ਹਾਂ ਮਿੱਠਾ ਕੱਦੂ ਖੱਟੀ ਇਮਲੀ ਵਾਲਾ। ਸੋ ਸਪੈਸ਼ਲ ਰੈਸਪੀ ਆ, ਜ਼ਰੂਰ ਦੇਖਿਓ ਉਹਦੇ 'ਤੇ ਅਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਮਿੱਠਾ ਕੱਦੂ ਖੱਟੀ ਇਮਲੀ ਵਾਲਾ ਲਿਖਿਆ ਹੋਇਆ ਤਾ ਉਹਦਾ ਟਾਈਟਲ
ਹਾਂ,
ਵੀ ਜਿੱਥੇ
ਇਹ ਸਾਨੂੰ ਤਾਂ ਐਂ ਵੀ ਪਤਾ ਨਹੀਂ ਮੈਨੂੰ ਵੀ ਪੈਂਦੀ।
ਹੁਣ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਮੰਨਦੇ ਥੋੜ੍ਹਾ ਉਹ ਚੀਜ਼ ਨੂੰ। ਇਹ ਮੈਨੂੰ ਕਹਿੰਦੀ ਇਮਲੀ ਜੇ ਆਪਣੇ ਮਿਲ ਜਾਵੇ ਤਾਂ ਇਮਲੀ ਵਾਲਾ ਮਿੱਠਾ ਕੱਦੂ ਬਣਾਉਣਾ। ਮੈਂ ਕਿਹਾ ਇਮਲੀ ਵਾਲਾ ਮਿੱਠਾ ਕੱਦੂ, ਮਿੱਠਾ ਕੱਦੂ ਤਾਂ ਮਿੱਠਾ ਹੁੰਦਾ, ਇਮਲੀ ਖੱਟੀ। ਅਤੇ ਜਦੋਂ ਬਾਈ ਵੈਰੀਫਾਈ ਕੀਤਾ, ਉਹ ਦੁਕਾਨ ਵਾਲੀ ਵੀ ਆਂਟੀ ਮੈਨੂੰ ਕਹੇ, ਕਹਿੰਦੀ ਨਾ ਇਮਲੀ ਵਾਲਾ ਤਾਂ ਕੋਈ ਨਹੀਂ ਹੁੰਦਾ। ਫਿਰ ਮੈਂ YouTube 'ਤੇ ਸਰਚ ਕੀਤਾ, ਗੂਗਲ 'ਤੇ ਨਿਕਲਿਆ ਵੀਡੀਓ। ਫਿਰ ਉਹ ਕਹਿੰਦੇ ਵੀ ਇਹਦਾ ਟੇਸਟ ਵਧੀਆ ਹੁੰਦਾ, ਵੱਖਰਾ ਹੁੰਦਾ ਇੱਕ। ਸੋ ਆਪਾਂ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ। ਸੋ ਤੁਸੀਂ ਟਰਾਈ ਜ਼ਰੂਰ ਕਰਨਾ ਇੱਕ ਵਾਰੀ, ਠੀਕ ਹੈ ਜੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸ ਦਿਓ। ਆ ਫਰੀ ਦੀ ਐਡਵਾਈਸ ਤੁਹਾਨੂੰ ਦੇ ਦਿੱਤੀ, ਕਿਤੇ ਕਿਸੇ ਨੂੰ ਰੱਬ ਨਾ ਕਰੇ ਲੋੜ ਪਵੇ ਤਾਂ ਇਹ ਚੀਜ਼ ਨਹੀਂ, ਠੀਕ ਹੈ ਜੀ। ਦੂਜਾ ਵਧੀਆ ਇਹਦੇ ਨਾਲੋਂ। ਚਲੋ ਆ ਜਾਓ ਹੁਣ ਦੂਜੇ ਚੈਨਲ 'ਤੇ। ਦੂਜੇ ਚੈਨਲ ਦਾ ਨਾਮ ਕੀ ਆ? ਨੂਰ ਗਿੱਲ 'ਤੇ। ਵੀਡੀਓ ਦੇਖਣ ਲਈ ਇੱਥੇ ਧੰਨਵਾਦ ਆ। ਦੂਜੇ 'ਤੇ ਆ ਜਾਓ। ਦੂਜੇ ਚੈਨਲ 'ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੂਰ ਦਾ ਚੈਨਲ ਆ ਉਹ ਖੱਟੀ ਇਮਲੀ ਵਾਲਾ ਮਿੱਠਾ ਕੱਦੂ।
ਮੇਰੇ ਚੈਨਲ ਇਹ ਹੁਣ ਪਾਪਾ ਏ ਜਿਹੜਾ ਗਿਰ ਗਿਆ ਖੰਭੇ ਹੁਣ ਖੰਭੇ ਤੋਂ ਗਿਰ ਗਿਆ।
ਇਹ ਮੇਰੀ ਗੁਰੀ ਆ
ਕਿੰਨੀ ਵਾਰੀ ਕਿਹਾ ਬੈਠ ਜਾਓ।
ਜਿਹੜਾ ਖੰਭੇ ਤੋਂ ਗਿਰ ਗਿਆ ਬਸ।
ਆਹ ਦੇਖੋ,
ਮੈਂ ਇਹਨੇ ਫੋਟੋ ਬਣਾਈ ਹੋਈ ਹੈ ਮੇਰੀ, ਦੇਖ ਲਓ, ਮਾਈ ਫਾਦਰ।
ਮੈਂ ਵੀ ਖੀਰ ਫੜ ਕੇ ਮੈਂ ਦੁਪਹਿਰ ਦੀ ਫਿਰਦੀ ਹਾਂ। ਬਣ ਜਵੇ, ਬਣ ਜਵੇ।
ਮੈਂ ਦਾ ਪਾਪਾ, ਮੈਂ ਕਿਹਾ ਮੇਰੇ ਪਾਪਾ ਲਈ ਇੱਕ ਸਰਪ੍ਰਾਈਜ਼ ਵੀ।
ਯਾਰ ਹੁਣ ਥੱਕ ਗਈ ਸੀ, ਮੈਨੂੰ ਬੇਫਿਕਰ ਹੀ।
ਸਾਰੀ ਦਿਹਾੜੀ ਬੈਠੀ ਬਣਾਈ ਜਾਂਦੀ ਆ ਕਾਗਜ਼ ਕੱਟ ਕੱਟ ਕੇ। ਹਾਂ,
ਆ ਮੇਰੀ ਮੰਮਾ ਦਾ ਬਰਥਡੇ ਆਉਂਦਾ ਹੈ ਪੰਦਰਾਂ ਜੂਨ ਨੂੰ। ਆਈ ਹੈਪੀ ਬਰਥਡੇ ਮੰਮਾ, ਠੀਕ ਹੈ। ਆ ਮੇਰੇ ਇਹਦਾ ਕਾਰਡ ਆ ਤੇ ਡੈਰੀ ਮਿਲਕ ਪਾਵਾਂਗੇ ਇਹਦੇ ਵਿੱਚ। ਤੇ ਫਾਦਰਸ ਡੇ ਵੀ ਆਉਂਦਾ ਹੈ, ਫਾਦਰਸ ਡੇ ਦੇ ਵਿੱਚ ਇਹਦਾ ਕਾਰਡ ਬਣਾ ਕੇ ਪਾਵਾਂਗੇ, ਹੈਪੀ ਫਾਦਰਸ ਡੇ, ਹੈਪੀ ਫਾਦਰ।
ਮੇਰਾ ਵੀ ਬਰਥਡੇ ਆਉਂਦਾ ਪੱਚੀ ਜੁਲਾਈ ਦਾ।
ਉਹ ਫਿਰ ਜਦ ਬਣਾਵਾਂਗੇ, ਹੁਣ ਥੋੜੇ ਬਣਾ ਕੇ ਰੱਖਣਾ ਹੈ। Happy Father's Day, I love you papa, I love you papa. ਆ ਮੈਂ ਤਣੀ ਬਣਾਤੀ ਸੀ, ਕੁਝ ਨਹੀਂ ਬਣਦਾ, ਸਟਾਈਲ ਵਾਲਾ ਡੱਬਾ ਆ, ਬੋਤਲ ਰੱਖ ਤੇ ਆ ਲਓ ਹੁਣ ਮੈਂ ਨਾ।
ਚਲੋ ਠੀਕ ਹੈ ਜੀ, ਆਜੋ ਦੂਜੇ ਚੈਨਲ 'ਤੇ, ਫਿਰ ਵੀਡੀਓ ਆਪਾਂ ਕੰਟੀਨਿਊ ਕਰਦੇ ਹਾਂ।